ਮਾਨ ਸਰਕਾਰ ਨੇ ਕਰਤਾ ਕੰਮ ਖਾਸ, ਸੜਕਾਂ ਤੇ ਹਾਦਸੇ ਘਟਣ ਦੀ ਹੁਣ ਬੱਝੀ ਆਸ। ਮਾਨ ਸਰਕਾਰ ਕਰੇਗੀ ਸੜਕਾਂ ਤੇ ਲੋਕਾਂ ਦੀ ਹਿਫਾਜ਼ਤ, ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ। ਕੀਮਤੀ ਜਾਨਾਂ ਬਚਾਉਣ ਤੇ ਦੁਰਘਟਨਾ ਹਾਦਸੇ ਘਟਾਉਣ ਲਈ ਐਸਐਸਐਫ ਆਈ ਸੜਕਾਂ ਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਵੱਲੋਂ ਲੋਕਾਂ ਦੀ ਕੀਮਤੀ ਜਾਨਾਂ ਬਚਾਉਣ ਲਈ ਵੱਡਾ ਕਦਮ ਚੱਕਦਿਆਂ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦਾ ਮਕਸਦ ਸੜਕ ਹਾਦਸਿਆਂ 'ਚ ਜ਼ਖਮੀਆਂ ਦੀ ਮਦਦ ਕਰਨਾ ਤੇ ਸੜਕਾਂ ਤੇ ਹੋਣ ਵਾਲੇ ਹਾਦਸਿਆਂ ਨੂੰ ਰੋਕਣਾ ਹੈ, ਲੋਕਾਂ ਦੀ ਸੜਕਾਂ ਤੇ ਸੁਰੱਖਿਆ ਕਰਨਾ ਹੈ। ਜੇਕਰ ਦੇਖੀਏ ਤਾਂ ਅਖਬਾਰਾਂ ਹਾਦਸਿਆਂ ਨਾਲ ਭਰੀਆਂ ਹੁੰਦੀਆਂ, ਕਿੰਨੇ ਪਰਿਵਾਰਾਂ ਦੇ ਜੀ ਵਿਛੜ ਜਾਂਦੇ ਨੇ, ਜਿਸ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੀਤੇ ਸਮੇਂ ਐਲਾਨ ਕੀਤਾ ਸੀ ਕਿ ਇੱਕ ਇਹੋ ਜਿਹੀ ਫੋਰਸ ਤਿਆਰ ਕਰਾਂਗੇ ਜੋ ਸਿਰਫ ਸੜਕਾਂ ਤੇ ਹੁੰਦੇ ਹਾਦਸਿਆਂ ਤੋਂ ਬਚਾਉਣ ਲਈ ਚੌਵੀ ਘੰਟੇ ਲੋਕਾਂ ਦੀ ਸੇਵਾ 'ਚ ਰਹੇਗੀ ਤੇ ਜਿੱਥੇ ਵੀ ਹਾਦਸੇ ਦੀ ਖਬਰ ਆਉਂਦੀ ਹੈ, ਥੋੜੇ ਸਮੇਂ 'ਚ ਇਹ ਫੋਰਸ ਮੌਕੇ ਤੇ ਪੁੱਜ ਕੇ ਮੁੱਢਲੀ ਸਹਾਇਤਾ ਵੀ ਪ੍ਰਦਾਨ ਕਰਾਏਗੀ ਤੇ ਜ਼ਖਮੀ ਦੀ ਸਮਾਂ ਰਹਿੰਦੇ ਮਦਦ ਵੀ ਕਰੇਗੀ।
ਕਿਉਂਕਿ ਟ੍ਰੇਨਿੰਗ ਚੱਲ ਰਹੀ ਹੈ, ਬਸ ਟ੍ਰੇਨਿੰਗ ਖਤਮ ਹੋ ਜਾਊਗੀ। ਕਪੂਰਥਲੇ 'ਚ ਟ੍ਰੇਨਿੰਗ ਚੱਲ ਰਹੀ ਹੈ। ਪੀਏਪੀ ਚੋਂ ਲਏ ਜਵਾਨ ਤੇ ਇੱਕ ਸੌ ਉਨੱਤੀ ਅਸੀਂ ਗੱਡੀਆਂ ਟੋਇਟਾ ਹੀਲਿਕਸ ਜਿਹੜੀਆਂ ਦੁਬਈ ਦੀ ਪੁਲਿਸ ਕੋਲ ਨੇ, ਸੈਂਤੀ ਲੱਖ ਦੇ ਲਗਭਗ ਗੱਡੀ ਦਾ ਰੇਟ। ਬਿਲਕੁਲ ਟਰੱਕ ਹੈ ਵੱਡਾ, ਉਹ ਫੋਰਚੂਨਰ ਵੀ ਹੈ, ਪਿੱਛੇ ਉਹਦੇ ਪਿਕਅਪ ਜਿਹੜਾ ਹੁੰਦਾ ਡਾਲਾ ਉਹ ਵੀ ਹੈ, ਤੇ ਕੰਪਿਊਟਰ ਲੱਗੇ ਹੋਣਗੇ, ਨਵੀਂ ਬ੍ਰੈਂਡ ਨਿਊ ਵਰਦੀ ਔਰ ਰਿਫਲੈਕਟਰ ਲੱਗੇ ਹੋਏ ਵਰਦੀ ਤੇ, ਇੱਥੇ ਕੈਮਰਾ ਲੱਗਿਆ ਹੋਇਆ, ਗੱਡੀ 'ਚ ਦੋਨੇ ਪਾਸੇ ਕੈਮਰਾ ਲੱਗਿਆ ਹੋਇਆ।
ਇਸ ਫੋਰਸ ਵੱਲੋਂ ਐਕਸੀਡੈਂਟ ਪ੍ਰੋਨ ਏਰੀਏ ਨੂੰ ਮਾਰਕ ਕੀਤਾ ਜਾਏਗਾ ਤੇ ਇਹਨਾਂ ਖੇਤਰਾਂ 'ਚ ਖਾਸ ਧਿਆਨ ਦਿੱਤਾ ਜਾਏਗਾ ਤਾਂ ਜੋ ਜੇਕਰ ਕੋਈ ਹਾਦਸਾ ਵਾਪਰਦਾ ਹੈ ਤਾਂ ਮੌਕਾ ਰਹਿੰਦੇ ਕਿਸੇ ਦੀ ਜਾਨ ਬਚ ਸਕੇ। ਮੁੱਖ ਮੰਤਰੀ ਭਗਵੰਤ ਮਾਨ ਦਾ ਸੋਚਣਾ ਹੈ ਕਿ ਹਰ ਜਾਨ ਕੀਮਤੀ ਹੈ, ਕਹਿੰਦੇ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ, ਪਰ ਲਾਪਰਵਾਹੀ ਕਾਰਨ ਹੁੰਦੇ ਸੜਕ ਹਾਦਸਿਆਂ ਨੂੰ ਜ਼ਰੂਰ ਟਾਲਿਆ ਜਾ ਸਕਦਾ ਹੈ। ਮਾਨ ਸਰਕਾਰ ਵੱਲੋਂ ਬਣਾਈ ਐਸਐਸਐਫ ਸੜਕ ਸੁਰੱਖਿਆ ਫੋਰਸ 'ਚ ਆਧੁਨਿਕ ਤਕਨੀਕ ਵਾਲੇ ਹਾਈਟੈਕ ਵਾਹਨ ਸ਼ਾਮਲ ਕੀਤੇ ਗਏ ਨੇ। ਸੀਐਮ ਮਾਨ ਨੇ ਇਹਨਾਂ ਗੱਡੀਆਂ ਨੂੰ ਛੱਬੀ ਜਨਵਰੀ ਨੂੰ ਲਾਂਚ ਕੀਤਾ। ਇਸ ਫੋਰਸ ਨੂੰ ਪੂਰੇ ਪੰਜਾਬ 'ਚ ਹਾਈਵੇ ਤੇ ਤੀਹ ਕਿਲੋਮੀਟਰ ਦੇ ਦਾਇਰੇ ਅੰਦਰ ਤਾਇਨਾਤ ਕੀਤਾ ਗਿਆ ਹੈ ਤੇ ਇਸ 'ਚ ਇੱਕ ਸੌ ਚੁਤਾਲੀ ਨਵੀਆਂ ਹਾਈਟੈਕ ਗੱਡੀਆਂ ਸ਼ਾਮਲ ਨੇ। ਇਹ ਸਾਰੀਆਂ ਗੱਡੀਆਂ ਆਧੁਨਿਕ ਤਕਨੀਕਾਂ ਨਾਲ ਲੈਸ ਨੇ। ਇਹ ਫੋਰਸ ਹਾਈਵੇ ਤੇ ਹਾਦਸਿਆਂ ਦਾ ਸ਼ਿਕਾਰ ਹੋਣ ਜਾਂ ਕਿਸੇ ਹੋਰ ਸਮੱਸਿਆ ਦਾ ਸਾਹਮਣਾ ਕਰਨ ਵਾਲਿਆਂ ਦੀ ਮਦਦ ਕਰੇਗੀ। ਇਹ ਪੁਲਿਸ ਵਾਹਨ ਵੈਬਕੈਮ, ਮੈਡੀਕਲ ਕਿੱਟ ਅਤੇ ਵਾਈਫਾਈ ਨਾਲ ਵੀ ਲੈਸ ਹੋਣ ਦੇ ਨਾਲ-ਨਾਲ ਵਾਹਨਾਂ ਦੇ ਡਰਾਈਵਰਾਂ ਨੂੰ ਪਹਿਨਣ ਲਈ ਵੀ ਵਿਸ਼ੇਸ਼ ਕਿੱਟਾਂ ਦਿੱਤੀਆਂ ਗਈਆਂ ਨੇ ਤਾਂ ਜੋ ਉਹਨਾਂ ਦੀ ਪਛਾਣ ਨੂੰ ਵੀ ਆਸਾਨ ਬਣਾਇਆ ਜਾ ਸਕੇ।
ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁਰੂਆਤ ਤੋਂ ਪਹਿਲਾਂ ਇਹ ਵੀ ਕਿਹਾ ਸੀ ਕਿ ਇਸ ਨਾਲ ਜੇਕਰ ਅਸੀਂ ਕਈ ਜਾਨਾਂ ਬਚਾ ਸਕੇ ਤਾਂ ਖੁਦ ਨੂੰ ਭਾਗਾਂ ਵਾਲੇ ਮੰਨਾਂਗੇ, ਤੇ ਇਸ ਦੀ ਸ਼ੁਰੂਆਤ ਨਾਲ ਹੁਣ ਇਹ ਕਹਿ ਸਕਦੇ ਹਾਂ ਕਿ ਹਾਦਸਾ ਬੇਸ਼ੱਕ ਕਿਤੇ ਵੀ ਵਾਪਰ ਸਕਦਾ ਹੈ, ਪਰ ਜੇਕਰ ਹੁਣ ਐਸਐਸਐਫ ਸੜਕਾਂ ਤੇ ਮੌਜੂਦ ਹੈ ਤਾਂ ਸਮਾਂ ਰਹਿੰਦੇ ਕਿਸੇ ਦੀ ਕੀਮਤੀ ਜਾਨ ਬਚਾਈ ਜਾ ਸਕਦੀ ਹੈ ਤੇ ਜ਼ਖਮੀਆਂ ਨੂੰ ਮੌਕੇ ਤੇ ਇਲਾਜ ਵੀ ਦਿੱਤਾ ਜਾਏਗਾ, ਲਾਪਰਵਾਹੀਆਂ ਨੂੰ ਸਹੀ ਕੀਤਾ ਜਾਏਗਾ, ਸੜਕ ਤੇ ਕਿਸੇ ਤਰ੍ਹਾਂ ਦੇ ਹਾਦਸੇ ਹੋਣ ਦੇ ਕਾਰਨਾਂ ਨੂੰ ਸਹੀ ਕੀਤਾ ਜਾਏਗਾ ਤੇ ਕਿੰਨੇ ਪਰਿਵਾਰਾਂ ਦੇ ਕੀਮਤੀ ਮੈਂਬਰ ਜੋ ਕਿਸੇ ਗਲਤੀ ਜਾਂ ਕੁਦਰਤੀ ਹਾਦਸੇ ਦਾ ਸ਼ਿਕਾਰ ਹੋਣ ਤਾਂ ਉਹਨਾਂ ਲਈ ਇਹ ਸਪੈਸ਼ਲ ਫੋਰਸ ਜੀ ਜਾਨ ਨਾਲ ਉਹਨਾਂ ਨੂੰ ਬਚਾਉਣ ਦੀ ਮਦਦ ਕਰੇਗੀ। ਦੂਜੇ ਸ਼ਬਦਾਂ 'ਚ ਕਹੀਏ ਤਾਂ ਫੋਰਸ ਦਾ ਕੰਮ ਹੋਏਗਾ ਕਿ ਕਿਸੇ ਵੀ ਤਰੀਕੇ ਹਾਦਸੇ ਘਟਾਏ ਜਾਣ ਤੇ ਜਾਨਾਂ ਬਚਾਈਆਂ ਜਾਣ। ਬਾਹਰਲੇ ਦੇਸ਼ਾਂ ਨੂੰ ਮਾਤ ਪਾਉਂਦੀ ਇਹ ਫੋਰਸ ਦੇਸ਼ ਦੀ ਅਜਿਹੀ ਪਹਿਲੀ ਫੋਰਸ ਹੈ ਜੋ ਸੜਕਾਂ ਤੇ ਲੋਕਾਂ ਦੀ ਸੁਰੱਖਿਆ ਕਰੇਗੀ। ਮਾਨ ਸਰਕਾਰ ਦਾ ਇਹ ਕਦਮ ਵਾਕਿਆ ਹੀ ਕਾਬਿਲੇ ਤਾਰੀਫ ਹੈ।